ਗਾਂਹ ਹੋ ਜਾਓ ਭਾਜੀ, ਆਹ ਦੋ ਤੋੜੇ ਆ, ਆਪ ਭਾਵੇਂ ਡਿੱਗ ਪਏ ਸਾਟੋਂ, ਨਿੱਕਾ ਜਿਹਾ ਬੱਚਾ ਨਾਲ ਆ। ਮਾੜੀ ਗੱਲ ਹੈ, ਕੀ ਭਾਜੀ ਸਮਝਾਈਏ? ਲਾਓ ਦੱਸੋ, ਆਓ ਬੇਟਾ।
ਬਾਬਾ, ਪਾਣੀ 'ਚ ਕਿਉਂ ਸੁੱਟਦੇ ਪਏ? ਸਾਈਡ ਤੇ ਰੱਖਦਾ।
ਮੈਂ ਤੇ ਹੁਣ ਤੁਹਾਨੂੰ ਦੱਸਣ ਡਿਆ ਵੀ ਦੋ ਤੋੜੇ ਲੈ ਕੇ ਆਏ ਆ, ਨਾਲ ਬੱਚੇ ਨੂੰ ਲਿਆਂਦਾ ਵਾ, ਆ ਜੋ ਗੰਦ ਆ ਸੁੱਟਤਾ ਸਾਰਾ ਹੀ। ਦੱਸੋ ਮੈਨੂੰ ਹੁਣ ਇਹ ਚੀਜ਼ਾਂ ਮੈਂ ਤਾਂ ਸਿਖਾ ਕੇ ਲੈ ਨਹੀਂ ਆਂਦੇ। ਕਈ ਵਿਦਵਾਨ ਜਿਹੜੇ ਬੜਾ ਗਿਆਨ ਘੁੱਟਦੇ ਹੁੰਦੇ ਬੈਠੇ ਘਰਾਂ ਦੇ ਵਿੱਚ, Facebook ਵਿਦਵਾਨ ਆ ਜਿਹੜੇ ਕਮਰਿਆਂ 'ਚ ਬਹਿ ਕੇ ਵੀਡੀਓ ਪਾ ਦਿੰਦੇ ਆ ਕਿ ਇਹ ਲੋਕਾਂ ਨੂੰ ਰੋਕਦੇ ਆ, ਇਹ ਲੋਕਾਂ ਨੂੰ ਇਦਾਂ ਕਹਿੰਦੇ। ਹੁਣ ਮੈਨੂੰ ਦੱਸੋ, ਆ ਸਾਰੀ ਨਹਿਰ ਗੰਦ ਨਾਲ ਭਰਤੀ ਆ, ਵਿਖਾਓ ਇੱਥੇ, ਇੱਧਰ ਆਓ ਤੁਸੀਂ ਮਾੜਾ ਜਿਹਾ। ਆ ਵੇਖ ਲਓ ਹੁਣ ਤੁਹਾਡੇ ਸਾਹਮਣੇ ਇਹ ਟਲਦੇ ਆ। ਦੱਸੋ ਮੈਨੂੰ ਇਹ ਇੰਨੇ ਹੁਣ ਨਹੀਂ ਵੇਖਿਓ, ਹੁਣ ਵੇਖਿਓ ਤੁਸੀਂ ਕਿੱਡਾ ਮਤਲਬ ਇਹ ਪੂਰਾ ਜਿੱਦਾਂ ਇਹਨਾਂ ਨੂੰ ਦੱਸ ਕੇ ਘੱਲਦੇ ਆ।
ਅੱਛਾ, ਖੋਲ ਕੇ ਖੋਲ ਕੇ ਸੁੱਟਣ ਲੱਗੇ ਜੇ ਉਹ। ਉਹ ਜਿੱਦਾਂ ਰੱਖਿਆ ਉਹਨਾਂ ਨੇ, ਮੈਂ ਲੱਗਦਾ ਸਿਆਣਪ ਵਰਤੀ ਇਹਨਾਂ ਨੇ, ਸਾਈਡ ਤੇ ਰੱਖ।
ਬੜੇ ਸਿਆਣੇ ਨੇ ਇਹ ਲੋਕ। ਇਹ ਉਹ ਚਿੱਟਾ ਕੱਪੜਾ ਸੁੱਟਤਾ, ਉਹ ਕਿਸੇ ਗਰੀਬ ਨੂੰ ਦੇ ਦੋ ਉੱਤੇ ਲੈਣ ਲਈ, ਹੁਣ ਵਿੱਚੋਂ ਸਵਾਹ ਵੀ ਨਿਕਲੂਗੀ। ਉਹ ਲਓ, ਉਹ ਜੋ ਮਤਲਬ ਗੰਦ ਪਹਿਲੇ ਹੀ ਵਿੱਚੋਂ ਸੁੱਟਤਾ। ਨਹੀਂ ਨਹੀਂ, ਲੋੜ ਹੀ ਨਹੀਂ ਇਹਨਾਂ ਨੂੰ ਭਾਜੀ, ਇਹਨਾਂ ਨੂੰ ਤੁਸੀਂ ਕੀ ਆਵਾਜ਼ ਦਓਗੇ? ਇਹਨਾਂ ਨੂੰ ਪਰਮਾਤਮਾ ਹੀ ਆਵਾਜ਼ ਦਊਗਾ, ਇਹਨਾਂ ਨੂੰ ਚੁੱਕ ਲੈਣਾ ਉਹਨੇ। ਇਹਨਾਂ ਦੇ ਇਹਨਾਂ ਲੋਕਾਂ ਨੇ ਸਮਾਜ ਦਾ ਬੇੜਾ ਗਰਕ ਕੀਤਾ ਨਾ। ਇਹ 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 ਕੋਈ ਚੰਗਾ ਕੰਮ ਕਰਨ ਦੇ? ਇਹਨਾਂ ਨੂੰ ਆਵਾਜ਼ ਦੇ ਕੇ ਤੁਸੀਂ ਕੀ ਕਰਨਾ?
ਇੱਕ ਬੰਦਾ ਕੁੱਕੜ ਦੀ ਧੌਣ ਮਰੋੜਦਾ ਪਿਆ ਸੀ, ਰੱਬ ਜਾਣੇ ਪਤਾ ਨਹੀਂ ਕਿਹੜਾ ਕਾਰੋਬਾਰ ਖੋਲ ਕੇ ਬੈਠਾ ਇੱਥੇ, ਮੈਨੂੰ ਤੇ ਸਮਝ ਨਹੀਂ ਲੱਗੀ।
ਚਲੋ ਪਰਮਾਤਮਾ ਉਹਨਾਂ ਦੀ ਮਰੋੜੂਗਾ ਜਦੋਂ ਗੰਦ ਪਾਉਣ ਆਉਂਦੇ ਇੱਥੇ, ਬੇਜ਼ਬਾਨ ਜੀਵਾਂ ਦੀ ਜਾਨ ਲੈਂਦੇ ਆ। ਅੰਮ੍ਰਿਤਸਰ ਦੀ ਵਿਰਾਸਤੀ ਨਹਿਰ ਹੈ ਜਿਸ ਵਿੱਚ ਹਰ ਮੀਡੀਆ ਨੇ ਯੋਗਦਾਨ ਪਾਇਆ ਤੇ ਨਹਿਰ ਦੀ ਸਫਾਈ ਹੋਈ। ਇਹ ਜਦੋਂ ਦੀ ਨਹਿਰ ਬਣੀ ਇਹਦੀ ਸਫਾਈ ਨਹੀਂ ਹੋਈ। ਸੌ ਤੋਂ ਜ਼ਿਆਦਾ ਗੰਦਗੀ ਦੇ ਟਿੱਪਰ ਨਿਕਲੇ ਔਰ ਆਲੇ ਦੁਆਲੇ ਸਾਫ਼ ਕਰਾਇਆ ਇਹਨੂੰ, ਔਰ ਹੱਲੇ ਵੀ ਬਹੁਤ ਸਾਰੀ ਗੰਦਗੀ ਸੀ। ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਨੇ ਬਹੁਤ ਜ਼ਿਆਦਾ ਗੰਦਗੀ ਇੱਥੇ ਪਾਤੀ ਸੀ ਔਰ ਸਫਾਈ ਬਾਹਰੋਂ ਵੀ ਕਰਵਾਈ, ਅੰਦਰੋਂ ਵੀ ਕਰਵਾਈ।
ਗੁਰੂ ਨਗਰੀ ਦੇ ਲੋਕ ਜਿਹੜੇ ਨੇ ਅਜਿਹੇ ਨੇ ਜੋ ਅੱਜ ਵੀ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਨੇ। ਸਾਡੇ ਗੁਰੂਆਂ ਪੀਰਾਂ ਨੇ ਵਹਿਮਾਂ ਦੇ ਵਿੱਚੋਂ ਸਾਨੂੰ ਬਾਹਰ ਕੱਢਿਆ, ਇਹ ਲੋਕ ਅੱਜ ਵੀ ਵਹਿਮਾਂ ਦੇ ਵਿੱਚ ਡੁੱਬੇ ਪਏ ਨੇ। ਕਈ ਲੋਕ ਇਸ ਜਗ੍ਹਾ ਤੇ ਚੋਲਾਂ ਦੇ ਤੋੜੇ ਤੱਕ ਸੁੱਟ ਜਾਂਦੇ ਨੇ, ਪਰ ਮੈਨੂੰ ਲੱਗਦਾ ਜੇਕਰ ਇਹੀ ਚੋਲਾਂ ਦਾ ਤੋੜਾ ਕਿਸੇ ਗਰੀਬ ਦੇ ਘਰ ਦਿੱਤਾ ਹੋਵੇ ਤਾਂ ਲੱਖ ਦੁਆਵਾਂ ਤੁਹਾਨੂੰ ਸ਼ਾਇਦ ਉਹ ਦੇ ਦਿੰਦੇ। ਇਹ ਤਸਵੀਰਾਂ ਸ਼ਾਇਦ ਨਿੰਦਣਯੋਗ ਨੇ। ਇਹ ਤਸਵੀਰਾਂ ਹੁਣੇ-ਹੁਣੇ ਕਹਿ ਲਈਏ ਕਿ ਇਹ ਇਸ ਪਾਣੀ ਦੇ ਵਿੱਚੋਂ ਕੱਢੀਆਂ ਨੇ, ਬਹੁਤ ਮਾੜੀਆਂ ਤਸਵੀਰਾਂ ਨੇ।
ਇਹ ਬਾਲਾ ਜੀ ਦੀ ਇਹ ਬਾਲਾ ਜੀ ਦੀ ਆਏ, ਲక్ష్ਮੀ ਮਾਤਾ ਜੀ ਦੀ ਪੂਜਾ ਕਰਦੇ ਆ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਬਾਣੀ ਦੀਆਂ ਪੰਕਤੀਆਂ ਗੁਰੂ ਨਾਨਕ ਪਾਤਸ਼ਾਹ ਵੱਲੋਂ ਦਿੱਤੀਆਂ ਹੋਈਆਂ, ਜਿਸ ਤੇ ਅੱਜ ਕੋਈ ਵੀ ਗੌਰ ਨਹੀਂ ਕਰ ਰਿਹਾ। ਪਵਨ ਸਾਡਾ ਗੁਰੂ ਆ ਜਿਸ ਨੂੰ ਆਪਾਂ ਦੂਸ਼ਿਤ ਕਰ ਦਿੱਤਾ ਹੈ। ਪਾਣੀ ਸਾਡਾ ਪਿਤਾ ਜਿਹਨੂੰ ਆਪਾਂ ਗੰਦਲਾ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਇਸ ਵਕਤ ਇਤਿਹਾਸਕ ਨਹਿਰ ਜਿੱਥੋਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਲ ਜਾਂਦਾ ਆ, ਉਸ ਜਗ੍ਹਾ ਤੇ ਪਹੁੰਚੀ ਹਾਂ। ਇਹ ਨਹਿਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਸਮਾਜ ਸੇਵਕ ਸੋਨੂ ਜੰਡਿਆਲਾ ਵੀ ਪਹੁੰਚੇ ਨੇ ਤੇ ਜਾਇਜ਼ਾ ਲਿੱਤਾ ਜਾ ਰਿਹਾ, ਕਿਉਂਕਿ ਇਸ ਜਗ੍ਹਾ ਤੇ ਵੀਹ ਲੱਖ ਅੱਸੀ ਹਜ਼ਾਰ ਦਾ ਪ੍ਰੋਜੈਕਟ ਪਾਸ ਹੋਇਆ ਸੀ, ਜਿੱਥੇ ਲੋਕ ਇਹ ਧਾਰਮਿਕ ਤਸਵੀਰਾਂ ਨੂੰ ਸੁੱਟ ਕੇ ਬੇਅਦਬੀ ਕਰ ਰਹੇ ਨੇ।
ਬਹੁਤ ਹੀ ਨਿੰਦਣਯੋਗ ਤਸਵੀਰਾਂ ਨੇ। ਸ਼ਾਇਦ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਲੋਕਾਂ ਨੂੰ ਜੋ ਲੋਕ ਇਸ ਜਗ੍ਹਾ ਤੇ ਅਜਿਹਾ ਕਰ ਰਹੇ ਨੇ। ਸੋ ਅੱਜ ਪਹੁੰਚੇ ਨੇ ਸਮਾਜ ਸੇਵਕ ਸੋਨੂ ਜੰਡਿਆਲਾ, ਨਾਲ ਉਹਨਾਂ ਦੀ ਟੀਮ ਪਹੁੰਚੀ ਹੈ, ਜੋ ਇਸ ਜਗ੍ਹਾ ਤੋਂ ਜਿੰਨੀਆਂ ਵੀ ਤਸਵੀਰਾਂ ਨੇ ਉਹ ਸਾਰੀਆਂ ਕੱਢੀਆਂ ਜਾ ਰਹੀਆਂ ਨੇ। ਸੋ ਸੋਨੂ ਜੀ, ਇੱਥੇ ਪਹੁੰਚੇ ਜਦੋਂ ਇੱਕ ਤਸਵੀਰ ਇਹ ਵੀ ਦੇਖੀ, ਇੱਥੇ ਇੱਕ ਬੰਦਾ ਕੁੱਕੜ ਦੀ ਧੌਣ ਮਰੋੜਦਾ ਪਿਆ ਸੀ। ਰੱਬ ਜਾਣੇ ਪਤਾ ਨਹੀਂ ਕਿਹੜਾ ਕਾਰੋਬਾਰ ਖੋਲ ਕੇ ਬੈਠਾ ਇੱਥੇ, ਮੈਨੂੰ ਤੇ ਸਮਝ ਨਹੀਂ ਲੱਗੀ ਉਹਦੀ।
ਚਲੋ ਪਰਮਾਤਮਾ ਉਹਨਾਂ ਦੀ ਮਰੋੜੂਗਾ ਜਦੋਂ ਗੰਦ ਪਾਉਣ ਆਉਂਦੇ ਇੱਥੇ, ਬੇਜ਼ਬਾਨ ਜੀਵਾਂ ਦੀ ਜਾਨ ਲੈਂਦੇ ਆ। ਇਹ ਤਾਰਾਂ ਵਾਲਾ ਪੁਲ ਅੰਮ੍ਰਿਤਸਰ ਦੀ ਵਿਰਾਸਤੀ ਨਹਿਰ ਹੈ, ਜਿਸ ਵਿੱਚ ਹਰ ਮੀਡੀਆ ਨੇ ਯੋਗਦਾਨ ਪਾਇਆ ਤੇ ਨਹਿਰ ਦੀ ਸਫਾਈ ਹੋਈ। ਇਹ ਜਦੋਂ ਦੀ ਨਹਿਰ ਬਣੀ ਇਹਦੀ ਸਫਾਈ ਨਹੀਂ ਹੋਈ। ਸੌ ਤੋਂ ਜ਼ਿਆਦਾ ਗੰਦਗੀ ਦੇ ਟਿੱਪਰ ਨਿਕਲੇ ਔਰ ਆਲੇ ਦੁਆਲੇ ਸਾਫ਼ ਕਰਾਇਆ ਇਹਨੂੰ, ਔਰ ਹੱਲੇ ਵੀ ਬਹੁਤ ਸਾਰੀ ਗੰਦਗੀ ਸੀ। ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਨੇ ਬਹੁਤ ਜ਼ਿਆਦਾ ਗੰਦਗੀ ਇੱਥੇ ਪਾਤੀ ਸੀ ਔਰ ਸਫਾਈ ਬਾਹਰੋਂ ਵੀ ਕਰਵਾਈ, ਅੰਦਰੋਂ ਵੀ ਕਰਵਾਈ ਔਰ ਆਲੇ ਦੁਆਲੇ ਸੈਰਗਾਹ ਬਹੁਤ ਸੋਹਣੀ ਬਣੀ ਆ। ਪਰ ਬੜੇ ਦੁੱਖ ਦੀ ਗੱਲ ਆ ਕਿ ਅੱਜ ਵੀ ਚੰਦ ਲੋਕ ਜਿਹੜੇ ਹਟਦੇ ਨਹੀਂ। ਹੁਣ ਅਸੀਂ ਜਾਲੀਆਂ ਨਾਲ ਕਵਰ ਕਰਾਉਣ ਲੱਗੇ ਪਰਲੇ ਬੰਨੇ, ਪਰ ਜਦੋਂ ਲੋਕਾਂ ਦੇ ਦਿਮਾਗ ਨਹੀਂ ਨਾ ਕਵਰ ਕਰ ਸਕਦੇ, ਜਿਹੜੇ ਹਟਦੇ ਨਹੀਂ ਆ, ਵਹਿਮਾਂ ਭਰਮਾਂ ਵਿੱਚ ਫਸੇ ਲੋਕ ਆਉਂਦੇ ਆ, ਗੰਦੀਆਂ ਨੈਬੀਆਂ ਤੇ ਜੋ ਘਰ ਦਾ ਗੰਦ ਆ ਲੈ ਕੇ ਸੁੱਟ ਦਿੰਦੇ ਆ।
ਬਿਲਕੁਲ
ਦਰਬਾਰ ਸਾਹਿਬ ਨੂੰ ਜਲ ਜਾਂਦਾ, ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ। ਕੋਈ ਸੰਧੂਰ ਲੈ ਕੇ ਆਉਂਦਾ, ਕੋਈ ਕੋਲੇ ਲੈ ਕੇ ਆਉਂਦਾ, ਕੋਈ ਬੜੇ ਬੜੇ ਕੈਨ ਦੁੱਧ ਦੇ ਲਿਆਉਂਦਾ, ਉਤੋਂ ਦੀ ਵਾਰ-ਵਾਰ ਸੁੱਟ ਦਿੰਦੇ ਆ। ਕੋਈ ਕੁੱਕੜ ਲਿਆਉਂਦਾ ਜਿੰਦਾ, ਉਹਦੀ ਧੌਣ ਮਰੋੜ ਦੇ ਵਿੱਚ ਸੁੱਟ ਕੇ ਮੱਥਾ ਟੇਕ ਕੇ ਚੱਲ ਜਾਂਦੇ।
ਬਿਲਕੁਲ ਬਿਲਕੁਲ
ਯਾਰ ਤੁਹਾਨੂੰ ਕੀ ਮਿਲਣਾ ਵਾ ਭਰਾਓ ਬੇਜ਼ਬਾਨਾਂ ਦੀਆਂ ਜਾਨਾਂ ਲੈ ਕੇ? ਇਸ ਕਰਕੇ ਥੋੜੀ ਜਿਹੀ ਸ਼ਰਮ ਕਰੋ ਕਿ ਤੁਸੀਂ ਕਿੱਥੋਂ ਤੱਕ ਮਤਲਬ ਇਹ ਗੱਲਾਂ ਜਾਇਜ਼ ਆ। ਹੁਣ ਉਹ ਪਰਲੇ ਬੰਨੇ ਇੰਨੀ ਗੰਦਗੀ ਆ, ਉੱਥੇ ਤੇ ਖਲੋ ਵੀ ਨਹੀਂ ਸਕਦੇ।
ਬਿਲਕੁਲ। ਅੱਗੇ ਸੋਨੂ ਜੀ ਮੈਂ ਕਹਾਂਗਾ ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਈਆਂ ਜਾਣ ਕਿ ਅੱਗੇ ਜਿਹੜੀਆਂ ਹੋਰ ਤਸਵੀਰਾਂ ਨੇ ਉਹ ਵੀ ਸੁੱਟੀਆਂ ਗਈਆਂ ਨੇ। ਸੋ ਹੁਣ ਇਸ ਦਾ ਜਿਹੜਾ ਹੈ ਉਹ ਸੰਸਕਾਰ ਕੀਤਾ ਜਾਊਗਾ। ਜਿਹੜੀਆਂ ਤਸਵੀਰਾਂ ਨੇ ਅਗਨ ਭੇਟ ਕਰਾਂਗੇ, ਕਿਉਂਕਿ ਜੋ ਹਾਲਾਤ ਇਸ ਜਗ੍ਹਾ ਤੇ ਬਣਾਏ ਗਏ ਨੇ ਬਹੁਤ ਨਿੰਦਣਯੋਗ ਹੈ, ਸ਼ਰਮਨਾਕ ਤਸਵੀਰਾਂ ਨੇ। ਗੁਰੂ ਨਗਰੀ ਦੇ ਲੋਕ ਜਿਹੜੇ ਨੇ ਅਜਿਹੇ ਨੇ ਜੋ ਅੱਜ ਵੀ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਨੇ। ਸਾਡੇ ਗੁਰੂਆਂ ਪੀਰਾਂ ਨੇ ਵਹਿਮਾਂ ਦੇ ਵਿੱਚੋਂ ਸਾਨੂੰ ਬਾਹਰ ਕੱਢਿਆ, ਇਹ ਲੋਕ ਅੱਜ ਵੀ ਵਹਿਮਾਂ ਦੇ ਵਿੱਚ ਡੁੱਬੇ ਪਏ ਨੇ। ਕਈ ਲੋਕ ਇਸ ਜਗ੍ਹਾ ਤੇ ਚੋਲਾਂ ਦੇ ਤੋੜੇ ਤੱਕ ਸੁੱਟ ਜਾਂਦੇ ਨੇ, ਪਰ ਮੈਨੂੰ ਲੱਗਦਾ ਜੇਕਰ ਇਹੀ ਚੋਲਾਂ ਦਾ ਤੋੜਾ ਕਿਸੇ ਗਰੀਬ ਦੇ ਘਰ ਦਿੱਤਾ ਹੋਵੇ ਤਾਂ ਲੱਖ ਦੁਆਵਾਂ ਤੁਹਾਨੂੰ ਸ਼ਾਇਦ ਉਹ ਦੇ ਦਿੰਦੇ। ਇਹ ਤਸਵੀਰਾਂ ਸ਼ਾਇਦ ਨਿੰਦਣਯੋਗ ਨੇ। ਇਹ ਤਸਵੀਰਾਂ ਹੁਣੇ-ਹੁਣੇ ਕਹਿ ਲਈਏ ਕਿ ਇਹ ਇਸ ਪਾਣੀ ਦੇ ਵਿੱਚੋਂ ਕੱਢੀਆਂ ਨੇ, ਬਹੁਤ ਮਾੜੀਆਂ ਤਸਵੀਰਾਂ ਨੇ।
ਇਹ ਬਾਲਾ ਜੀ ਦੀ ਇਹ ਬਾਲਾ ਜੀ ਦੀ ਆ, ਇਹ ਲక్ష్ਮੀ ਮਾਤਾ ਜੀ ਦੀ ਪੂਜਾ ਕਰਦੇ ਆ। ਤੇ ਨਾਲ ਕੱਚ ਆ ਜਿਹੜਾ, ਕੱਚ ਜਦੋਂ ਕਿਤੇ ਗਾੜੀ ਕਿਸੇ ਦੇ ਵੱਜ ਗਿਆ ਤੇ ਵਿਚਾਰਾ ਕਿੱਥੇ ਵੇਖੋ ਕਿਸੇ ਦੀ ਜਾਨ ਵੀ ਜਾ ਸਕਦੀ ਆ, ਕਿਉਂਕਿ ਕਿਤੇ ਪੈਰ 'ਚ ਵੱਜ ਗਿਆ ਕਿਸੇ ਦੇ ਜਾਂ ਪਾਣੀ ਪੀ ਲਿਆ ਕਿਸੇ ਨੇ। ਪਰਲੇ ਬੰਨੇ ਕੋਈ ਟੀਕੇ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ। ਨਹਿਰੀ ਵਿਭਾਗ ਤੇ ਇੱਥੇ ਪਤਾ ਨਹੀਂ ਕਿਉਂ ਆਉਂਦਾ ਹੀ ਨਹੀਂ। ਹੁਣ ਚੌਲਾਂ ਦੇ ਤੋੜੇ ਸੁੱਟੇ ਆ ਵੇਖੋ, ਕੁਛ ਇੱਥੇ ਰੋਡ ਤੇ ਆ, ਕੋਈ ਸੁੱਟ ਤੇ ਵਿੱਚ ਕੀ ਫਾਇਦਾ ਹੋਇਆ? ਕਿਸੇ ਬੇਜ ਕਿਸੇ ਨੂੰ ਵਿਚਾਰੇ ਨੂੰ ਦਿੰਦੇ, ਉਹ ਖਾਂਦਾ ਰੋਟੀ, ਚਾਰ ਦਿਨ ਤੁਹਾਨੂੰ ਸੀਸਾਂ ਦਿੰਦਾ। ਤੇ ਇਹ ਆਹ ਕੰਮ ਕਰਕੇ ਕਿੱਥੇ ਤੁਹਾਨੂੰ ਕੁਛ ਮਿਲਣਾ ਵਾ? ਸੰਤੁਸ਼ਟੀ ਨਹੀਂ ਮਿਲਣੀ। ਇਹ ਕੰਮ ਨਾ ਕਰੋ। ਇਹ ਨਹਿਰ ਨੂੰ ਇੱਥੇ ਤੱਕ ਲਿਆਉਣ ਲਈ ਕਿੰਨਾ ਸੰਘਰਸ਼ ਕਰਨਾ ਪਿਆ। ਇਹ ਨਹਿਰ ਤੋਂ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਹੈ। ਮਾਧੋਪੁਰ ਤੋਂ ਨਹਿਰ ਲਿਆਂਦੀ ਗਈ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ। ਔਰ ਇਸ ਨਹਿਰ ਨੇ ਆਲਾ ਦੁਆਲਾ ਖੁਸ਼ਹਾਲ ਹੋ, ਵੇਖੋ ਤੋੜਾ ਸੁੱਟ ਕੇ ਭੱਜ ਗਿਆ। ਉਹ ਤੁਹਾਡੇ ਕੈਮਰੇ ਨੂੰ ਵੇਖ ਕੇ ਨਾ ਉਹ ਭੱਜ ਗਿਆ ਪਰਲੇ ਬੰਨੇ, ਤੋੜਾ ਸੁੱਟਤਾ। ਇਹ ਦੱਸੋ ਮੈਨੂੰ ਕਿੱਥੋਂ ਤੱਕ ਜਾਇਜ਼ ਆ? ਇਹ ਕਿੱਡਾ ਤੋੜਾ ਵਾ?
ਪਤਾ ਨਹੀਂ ਕੀ ਇਹਦੇ ਵਿੱਚ ਹੋਣਾ ਵਾ। ਤੇ ਇਹੋ ਜਿਹੇ ਤੇ ਕੰਮ ਲੋਕ ਕਰਦੇ ਆ, ਆਉਂਦੇ ਆ ਤੁਹਾਡੇ ਕੈਮਰੇ ਤੋਂ ਵੀ ਨਹੀਂ ਡਰਦੇ। ਕੋਈ ਜਲੇਬੀਆਂ ਸੁੱਟੀ ਜਾਂਦਾ, ਕੋਈ ਕੋਖੋ, ਵੇਖ ਲਓ, ਆ ਲਓ। ਤੇ ਉਹ ਭਾਜੀ ਇੱਕ ਹੋਰ ਆ ਗਿਆ ਜੇ, ਉਹ ਬੰਦਾ ਇੱਕ ਹੋਰ ਆ ਗਿਆ, ਉਹ ਦੋ ਤੋੜੇ ਲਿਆਂਦੇ ਜੇ ਉਹਨੇ ਇੱਕ ਦੇ ਵੀ, ਤੇ
ਤੋੜਾ ਲੈ ਕੇ ਆਇਆ। ਮੈਂ ਕਹੂੰਗਾ ਕਿ ਕੈਮਰਾਮੈਨ ਨੂੰ ਕਹਾਂਗਾ ਜਿਹੜਾ ਕੈਮਰਾ ਆ ਉਸੇ ਜਗ੍ਹਾ ਤੇ ਰੱਖਿਆ ਜਾਵੇ ਤਾਂ ਜੋ ਜਿਹੜੀ ਕਵਰੇਜ ਆ ਚੰਗੇ ਢੰਗ ਨਾਲ ਕੀਤੀ ਜਾਵੇ, ਅਜਿਹੇ ਲੋਕਾਂ ਦੀਆਂ ਤਸਵੀਰਾਂ ਦਿਖਾਈਆਂ ਜਾਣ ਤਾਂ ਜੋ ਉਹਨਾਂ ਨੂੰ ਪਤਾ ਚੱਲ ਸਕੇ ਕਿ ਇਹੀ ਲੋਕ ਅਜਿਹਾ ਕੀ ਕਰ ਰਹੇ ਆ, ਇਹ ਜੋ ਸਾਡਾ ਪਾਣੀ ਪੀਤਾ ਆ ਉਸ ਨੂੰ ਆਪਾਂ ਕਿੱਦਾਂ ਦੂਸ਼ਿਤ ਕਰ ਰਹੇ ਹੈਗੇ ਆ।
ਇਹ ਦੋ ਤੋੜੇ ਲੈ ਗਿਆ। ਗਾਂਹ ਹੋ ਜਾਓ ਭਾਜੀ, ਦੋ ਤੋੜੇ ਆ, ਆਪ ਭਾਵੇਂ ਡਿੱਗ ਪਏ ਸੱਟੋਂ, ਨਿੱਕਾ ਜਿਹਾ ਬੱਚਾ ਨਾਲ ਆ। ਮਾੜੀ ਗੱਲ ਹੈ, ਕੀ ਭਾਜੀ ਸਮਝਾਈਏ? ਲਓ ਦੱਸੋ, ਆਓ ਵੇਖੋ।
ਲੋ ਜੀ, ਆਪਾਂ ਪਾਣੀ 'ਚ ਕਿਉਂ ਸੁੱਟਦੇ ਪਏ, ਸਾਈਡ ਤੇ ਰੱਖਦਾ।
ਮੈਂ ਤੇ ਹੁਣ ਤੁਹਾਨੂੰ ਦੱਸਣ ਡਿਆ ਵੀ ਦੋ ਤੋੜੇ ਲੈ ਕੇ ਆਏ ਆ, ਨਾਲ ਬੱਚੇ ਨੂੰ ਲਿਆਂਦਾ ਵਾ, ਆ ਜੋ ਗੰਦ ਆ ਸੁੱਟਤਾ ਸਾਰਾ ਹੀ। ਦੱਸੋ ਮੈਨੂੰ ਹੁਣ ਇਹ ਚੀਜ਼ਾਂ ਮੈਂ ਤਾਂ ਸਿਖਾ ਕੇ ਲੈ ਨਹੀਂ ਆਂਦੇ। ਕਈ ਵਿਦਵਾਨ ਜਿਹੜੇ ਬੜਾ ਗਿਆਨ ਘੁੱਟਦੇ ਹੁੰਦੇ ਬੈਠੇ ਘਰਾਂ ਦੇ ਵਿੱਚ, ਫੇਸਬੁੱਕ ਵਿਦਵਾਨ ਆ ਜਿਹੜੇ ਕਮਰਿਆਂ 'ਚ ਬਹਿ ਕੇ ਵੀਡੀਓ ਪਾ ਦਿੰਦੇ ਆ ਵੀ ਇਹ ਲੋਕਾਂ ਨੂੰ ਰੋਕਦੇ ਆ, ਇਹ ਲੋਕਾਂ ਨੂੰ ਇਦਾਂ ਕਹਿੰਦੇ। ਹੁਣ ਮੈਨੂੰ ਦੱਸੋ, ਆ ਸਾਰੀ ਨਹਿਰ ਗੰਦ ਨਾਲ ਭਰਤੀ ਆ, ਵਿਖਾਓ ਇੱਥੇ, ਇੱਧਰ ਆਓ ਤੁਸੀਂ ਮਾੜਾ ਜਿਹਾ ਗਾੜੀ। ਆ ਨਹਿਰ ਸਾਰੀ ਗੰਦ ਨਾਲ ਭਰਤੀ ਇਹਨਾਂ ਨੇ। ਇਹ ਦੱਸੋ ਮੈਨੂੰ ਫਿਰ ਹੁਣ ਉਹ ਨਾਰੀਅਲ ਕੀ, ਜੋ ਹੋਰ ਕੁਝੇ ਕੀ ਆ, ਪਤਾ ਨਹੀਂ ਕੀ ਵਿੱਚ ਵਲੇਟਿਆ, ਕੋਈ ਕੋਲੇ ਵਲੇਟੇ ਆ, ਜੋ ਗੰਦ ਪੇਲਿਆ ਵੇਖੋ ਦੱਸੋ। ਆ ਮੇਰੇ ਹਿਸਾਬ ਨਾਲ ਚਾਲੀ ਤੋਂ ਪੰਤਾਲੀ ਲਿਫਾਫੇ ਇਹਨਾਂ ਨੇ ਸੁੱਟਤੇ ਆ ਤੋੜਿਆਂ ਦੇ ਵਿੱਚੋਂ, ਤਿੰਨ ਚਾਰ ਤੋੜੇ ਭਰ ਕੇ ਲਿਆਂਦੇ ਆ।
ਕੀ ਹਾਲਾਤ ਬਣਾਤੇ
ਤੇ ਕੀ ਆ, ਕਿੱਥੇ ਤੁਹਾਡਾ ਭਲਾ ਹੋਣਾ ਦੱਸੋ? ਮੈਨੂੰ ਨਹੀਂ ਲੱਗਦਾ ਇਹ ਲੋਕਾਂ ਦਾ ਭਲਾ ਕਿਤੇ ਹੋਣਾ।
ਕਿੱਥੇ ਲੇਖਾ ਜੋਖਾ ਦੇਣਗੇ ਰੱਬ ਨੂੰ ਇਹ?
ਇਹ ਪਰਮਾਤਮਾ ਦੇ ਘਰ 'ਚ ਗੰਦਗੀ ਪਾਉਣ ਡਿਆ। ਉਹ ਨਗਰੀ ਆ ਜਿੱਥੇ ਸੰਗਤਾਂ ਦੂਰੋਂ ਦੂਰੋਂ ਜਦੋਂ ਆਉਂਦੀਆਂ ਨੇ, ਇੱਥੇ ਮੱਥਾ ਟੇਕਦੇ ਆਣ ਕੇ। ਜਦੋਂ ਮੱਥਾ ਟੇਕਦੇ ਆ ਤੇ ਕਹਿੰਦੇ ਆ ਸ਼ੁਕਰ ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਅਸੀਂ ਤੇਰੇ ਘਰ ਤੇਰੀ ਨਗਰੀ 'ਚ ਆਏ ਆ।
ਬਿਲਕੁਲ।
ਤੇ ਲੋਕ ਇੱਥੇ ਝੋਲੀਆਂ ਭਰ ਕੇ ਖੜਦੇ, ਉਹਨਾਂ ਨੂੰ ਵਿਸ਼ਵਾਸ ਹੈ। ਤੇ ਇੱਥੇ ਚੰਦ ਬੰਦੇ ਆ ਜਿਨ੍ਹਾਂ ਨੇ ਸਾਡੀ ਨਗਰੀ ਦਾ ਨਾਮ ਖਰਾਬ ਕਰਨ 'ਚ ਕੋਈ ਕਸਰ ਨਹੀਂ ਛੱਡੀ। ਇਹ
ਸਰਕਾਰੀ ਵਿਭਾਗ ਜਿਹੜੇ ਨੇ, ਨਹਿਰੀ ਵਿਭਾਗ ਕਿਉਂ ਨਹੀਂ ਕਾਰਵਾਈ ਕਰਦੇ? ਹਰ ਵਾਰ ਤੁਸੀਂ ਮੁੱਦਾ ਚੁੱਕਦੇ ਹੋ, ਕੀ ਗੱਲ ਉਹਨਾਂ ਦੇ ਤਨਖਾਹਾਂ ਨਹੀਂ ਹੁੰਦੀਆਂ? ਕੀ ਗੱਲ ਇਹ ਸਰਕਾਰ ਦੇ ਕੋਈ ਖਾਤਾ ਨਹੀਂ, ਕੋਈ ਜ਼ਿੰਮਾ ਨਹੀਂ ਇੱਥੇ?
ਨਹਿਰੀ ਵਿਭਾਗ ਨੂੰ ਤੇ ਜੰਗਲਾਤ ਮਹਿਕਮੇ ਨੂੰ ਤੇ ਨਾ ਬੰਦ ਹੀ ਕਰ ਦੇਣਾ ਚਾਹੀਦਾ। ਉਹ ਤੇ ਐਡੇ ਨਿਕੰਮੇ ਬੰਦੇ ਆ, ਕੰਮ ਇੱਥੋਂ ਦਾ ਕਹਿ ਕੇ ਤੇ ਵਿਖਾ ਕੇ ਤੇ ਹੋਰ ਦਿੰਦੇ ਆ। ਮੈਂ ਤੇ ਉਹਨਾਂ ਤੇ ਯਕੀਨ ਕਰਦਾ ਹੀ ਨਹੀਂ। ਤੇ ਨਾ ਹੀ ਇਹ ਸਿਰਫ ਆਉਂਦੇ ਬੂਟੇ ਵੱਢ ਦਿੰਦੇ ਆ, ਲਾਉਣ 'ਚ ਕੰਮ ਇਹਨਾਂ ਦਾ ਕੋਈ ਯੋਗਦਾਨ ਨਹੀਂ। ਇਹਦੇ ਲੋਕ ਸਮਾਜ ਸੇਵੀ ਬੂਟੇ ਲਾਉਣ ਡਏ, ਸਮਾਜ ਸੇਵੀ ਇੱਥੇ ਆਣ ਕੇ ਕੰਮ ਕਰਦੇ ਆ। ਸਰਕਾਰਾਂ ਪੈਸੇ ਦਿੰਦੀਆਂ, ਫੰਡ ਦਿੰਦੀਆਂ, ਮੈਂ ਨਹੀਂ ਸਰਕਾਰਾਂ ਨੂੰ ਨਿੰਦਦਾ, ਪਰ ਜਿਹੜੇ ਥੱਲੜਲੇ ਅਧਿਕਾਰੀ ਆ ਇੱਥੋਂ ਦੇ, ਡੀਸੀ ਸਾਹਿਬ ਬਹੁਤ ਵਧੀਆ ਨੇ। ਉਹ ਵੀ ਇੱਥੇ ਜਿਹੜੇ ਜਿੱਥੇ ਜ਼ਰੂਰਤ ਆ ਹਰ ਚੀਜ਼ ਦੀ, ਉਹ ਕਹਿੰਦੇ ਸਾਨੂੰ ਦੱਸੋ ਜਿੱਥੇ ਜੋੜ। ਪਰ ਜਿਹੜੇ ਥੱਲੜਲੇ ਉਹ ਹੀ ਨਹੀਂ ਨਿਆਂ ਦਿੰਦੇ। ਇੱਥੇ ਵੱਡੇ ਵੱਡੇ ਅਧਿਕਾਰੀਆਂ ਨੂੰ ਮੈਂ ਲੈ ਕੇ ਆ ਗਿਆ, ਵੱਡੇ ਵੱਡੇ ਲੀਡਰਾਂ ਨੂੰ ਲੈ ਕੇ ਆ ਗਿਆ ਇਸ ਨਹਿਰ ਤੇ, ਤੇ ਜਿਹਨੇ ਜਿਹਨੇ ਵਿਚਾਰੇ ਨੇ ਹਰ ਕਿਸੇ ਨੇ ਆਪਣਾ ਜ਼ੋਰ ਲਾ ਲਿਆ, ਸਾਰੇ ਮੀਡੀਆ ਨੇ, ਪਰ ਕਈ ਹੱਦ ਤੱਕ ਸੁਧਰ ਗਿਆ। ਪਰ ਲੋਕ ਜਿਹੜੇ ਆ ਉਹਨਾਂ ਨੂੰ ਕਿੱਥੋਂ ਸਮਝਾ ਲਈਏ? ਹੁਣ ਜਾਲੀਆਂ ਦਾ ਪ੍ਰੋਜੈਕਟ ਪਰਲੇ ਬੰਨੇ ਪਾਸ ਕਰਾਤਾ, ਉਹ ਬੰਦੇ ਦੇ ਮਨ ਦੀਆਂ ਜਾਲੀਆਂ ਨੂੰ ਕਿੱਦਾਂ ਤੁਸੀਂ ਢੱਕ ਦੋਗੇ? ਨਹਿਰ ਨੂੰ ਤਾਂ ਢੱਕ ਦਾਂਗੇ। ਹੁਣ ਉਧਰ ਜੇ ਕਿਤੇ ਹਟੇ ਆ ਤੇ ਹੁਣ ਇੱਧਰ ਆਣ ਕੇ ਗੰਦ ਪਾਉਣ ਡਿਆ ਪਿਆ।
ਅੱਛਾ, ਮੈਂ ਇੱਕ ਜ਼ਿਕਰ ਕਰਾਂ, ਅੱਜ ਵੀ ਜ਼ਿਕਰ ਆਪਾਂ ਕਿਸੇ ਪੁਰਾਣੇ ਨਹਿਰ ਤੋਂ ਜਾਂ ਪੁਰਾਣੇ ਦਰਿਆ ਤੋਂ ਲੰਘਦੇ ਹਾਂ ਤਾਂ ਉੱਥੇ ਮੱਥਾ ਟੇਕ ਕੇ ਲੰਘਦੇ। ਅੱਜ ਵੀ ਜੇਕਰ ਬਿਆਸ ਕੋਲੋਂ ਲੰਘੀਏ, ਦਰਿਆ ਆਉਂਦਾ, ਉੱਥੇ ਪੈਸੇ ਸੁੱਟ ਕੇ ਆਪਾਂ ਮੱਥਾ ਟੇਕਦੇ ਹਾਂ ਕਿ ਸਾਡਾ ਇਹ ਵਿਰਾਸਤੀ ਦਰਿਆ ਆ। ਅੱਜ ਪੰਜ ਆਬ, ਪੰਜ ਆਬਾਂ ਦੀ ਧਰਤੀ ਕਹਿ ਲਈਏ, ਦਰਿਆਵਾਂ ਦੀ ਧਰਤੀ ਆ, ਉਹਨੂੰ ਆਪਾਂ ਨਮਸਕਾਰ ਕਰਦੇ ਹਾਂ। ਪਰ ਜਿਹੜੇ ਲੋਕ ਇੱਥੇ ਗੰਦਲਾ ਕਰ ਰਹੇ ਆ ਉਹਨਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ ਜੀ?
ਉੱਥੇ ਤੇ ਉੱਥੇ ਤੇ ਨਾਕਾ ਲੱਗਾ ਹੁੰਦਾ, ਉਹ ਕਿਹੜਾ ਮੁਲਾਜ਼ਮ ਰੋਕਦੇ ਉੱਥੇ?
ਉਹ ਆਈਆਂ ਗਈਆਂ ਗੱਡੀਆਂ ਨੂੰ ਹੱਥ ਦੇ ਦਿੰਦੇ, ਜਿਹੜੇ ਗੰਦ ਸੁੱਟਣ ਜਾਂਦੇ ਉਹਨਾਂ ਨੂੰ ਤਾਂ ਲਾਗੋਂ ਦੀ ਲੰਘਾ ਦਿੰਦੇ, ਕਹਿੰਦੇ ਨਹੀਂ। ਜਦੋਂ ਕਹਿਣੇ ਨਹੀਂ, ਵੇਖ ਕੇ ਅੱਖਾਂ ਬੰਦ ਕਰਾਂਗੇ ਤੇ ਉਹ ਵੀ ਪਾਪ ਆ।
ਬਿਲਕੁਲ।
ਤੁਸੀਂ ਵੇਖ ਕੇ ਅੱਖਾਂ ਬੰਦ ਕਰੋਗੇ, ਪਾਣੀ ਜਿਹੜਾ ਪਰਮਾਤਮਾ ਵੱਲੋਂ ਦਿੱਤੀ ਇੱਕ ਅਨਮੋਲ ਦਾਤ ਆ, ਆਉਣ ਵਾਲੇ ਸਮੇਂ 'ਚ ਬੂੰਦ ਬੂੰਦ ਨੂੰ ਤਰਸੋਗੇ, ਇਹਦੀ ਕਦਰ ਨਹੀਂ ਕਰੋਗੇ ਤੇ। ਪਾਣੀ ਸਾਡਾ ਜੀਵਨ ਆ। ਅੱਜ ਵੀਹ ਰੁਪਏ ਦੀ ਬੋਤਲ ਮਿਲਣ ਡਈ, ਆਉਣ ਵਾਲੇ ਸਮੇਂ 'ਚ ਵੇਖਿਓ ਤੁਸੀਂ ਇਹੋ ਬੋਤਲ ਜਿਹੜੀ ਹੋਟਲ ਦੇ ਵਿੱਚ ਸੌ ਦੀ, ਅੱਸੀ ਦੀ ਮਿਲਦੀ ਆ। ਤੇ ਭਾਜੀ ਪਾਣੀ ਦੀ ਕਦਰ ਕਰੀਏ, ਪਾਣੀ ਨੂੰ ਇੱਦਾਂ ਨਾ ਜ਼ਾਇਆ ਕਰੀਏ। ਗੰਦ ਪਾ ਕੇ ਮਿਲਣਾ ਕੁਛ, ਇਹਦੇ ਨਾਲ ਬਿਮਾਰੀਆਂ ਫੈਲਣ।
ਕੁਦਰਤ ਨਾਲ ਕੁਦਰਤ ਨਾਲ ਕਿੰਨਾ ਖਿਲਵਾੜ ਕਰਦੇ ਹਾਂ ਆਪਾਂ। ਹੁਣ ਬੀਤੇ ਦਿਨ ਦੇਖਿਆ ਹੋਣਾ ਤੁਸੀਂ, ਕੁਦਰਤ ਦੀ ਆਫਤ ਵੀ ਦੇਖਣ ਨੂੰ ਮਿਲੀ ਉੱਤਰਾਖੰਡ ਦੇ ਵਿੱਚ, ਹਿਮਾਚਲ ਦੇ ਵਿੱਚ ਜੋ ਕਹਿਰ ਵਾਪਰਿਆ। ਸੋ ਉਸ ਨੂੰ ਲੈ ਕੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਪਾਣੀ ਨੂੰ ਕਿੱਦਾਂ ਬਚਾਇਆ ਜਾਵੇ, ਰੁੱਖਾਂ ਨੂੰ ਲਾਇਆ ਜਾਵੇ, ਕਿੱਦਾਂ ਇਹ ਕੁਦਰਤ ਦੀ ਆਪਾਂ ਜਿਹੜੀ ਦੇਣ ਆ ਉਹ ਨਹੀਂ ਦੇ ਸਕਦੇ?
ਕੁਦਰਤ ਨਾਲ ਮੁੱਲ ਵੈਰ ਨਾ ਲਈਏ, ਕੁਦਰਤ ਦਾ ਦੇਣ ਅਸੀਂ ਕਦੀ ਦੇ ਹੀ ਨਹੀਂ ਸਕਦੇ। ਵੇਖੋ, ਜਿਹੜਾ ਗੁਰੂ ਸਾਹਿਬ ਨੇ ਕਿਹਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜੀਵਨ ਤੋਂ ਲੈ ਕੇ ਆਖਰੀ ਸਮੇਂ ਤੱਕ ਇਹੋ ਧਰਤੀ ਮਾਂ ਸਾਨੂੰ ਜਿਹੜਾ ਵਾ ਬਨਸਪਤੀਆਂ ਦਿੰਦੀ, ਸਾਡਾ ਪਾਲਣ ਪੋਸ਼ਣ ਕਰਦੀ। ਕਿੰਨੇ ਅਸੀਂ ਪਾਪ ਕਰਦੇ ਫਿਰ ਵੀ ਸਾਨੂੰ ਮਾਫ ਕਰਦੀ ਆ। ਪਾਣੀ ਸਾਡਾ ਜੀਵਨ ਹੈ, ਇਸ ਤੋਂ ਬਿਨਾਂ ਤੇ ਸਾਡਾ ਮਤਲਬ ਇੱਕ ਸਾਹ ਨਹੀਂ ਚੱਲ ਸਕਦਾ। ਤੇ ਵਾਤਾਵਰਨ ਜਿਹੜਾ ਪਵਨ ਆ ਉਹ ਸਾਡਾ ਗੁਰੂ ਆ, ਉਹਨੂੰ ਅਸੀਂ ਦੂਸ਼ਿਤ ਕਰਤਾ।
ਆਖਰੀ ਸਵਾਲ ਹੈ, ਜੇਕਰ ਅਜਿਹਾ ਲੋਕ ਨਹੀਂ ਟਲਦੇ, ਵੀਡੀਓ ਪੈਣ ਤੋਂ ਬਾਅਦ ਵੀ ਲੋਕ ਜੇਕਰ ਅਜਿਹਾ ਕਰਨਗੇ ਤਾਂ ਕੀ ਕਾਰਵਾਈ ਹੈ ਤੁਹਾਡੇ ਵੱਲੋਂ ਜਿਹੜੀ ਕੀਤੀ ਜਾਏਗੀ?
ਫਿਰ ਜਿੱਦਣ ਕਿਤੇ ਫੜ ਕੇ ਮੈਂ ਇੱਕ ਅੱਧਾ ਵਿੱਚ ਤਾਰਤਾ ਤੇ ਫਿਰ ਲੋਕੀ ਜਾ ਕੇ ਲੀਡਰਾਂ ਨੂੰ ਸ਼ਿਕਾਇਤਾਂ ਕਰਦੇ ਆ, ਜਾ ਕੇ ਕਹਿੰਦੇ ਆ ਸਾਨੂੰ ਜੀ ਰੋਕਦੇ ਆ, ਸਾਡੇ ਜੀ ਦਖਲਅੰਦਾਜ਼ੀਆਂ ਕਰਦੇ ਆ ਧਰਮ ਦੇ ਵਿੱਚ। ਤੇ ਧਰਮ ਦੇ ਵਿੱਚ ਇਹ ਕਿੱਥੇ ਲਿਖਿਆ, ਕਿਹੜੇ ਧਰਮ 'ਚ ਲਿਖਿਆ ਮੈਨੂੰ ਦੱਸੋ ਵੀ ਪਾਣੀ 'ਚ ਗੰਦ ਪਾਓ? ਕਿਸੇ ਧਰਮ 'ਚ ਨਹੀਂ ਲਿਖਿਆ ਆਣ ਕੇ ਛਿਲੇ ਕੱਢੋ ਇੱਥੇ ਆਣ ਕੇ, ਇੱਥੇ ਕੁੱਕੜਾਂ ਦੀਆਂ ਧੌਣਾਂ ਮਰੋੜੋ। ਕਿਸੇ ਧਰਮ 'ਚ ਨਹੀਂ ਇਹ ਚੀਜ਼ ਲਿਖਿਆ ਵੀ ਇੱਥੇ ਆਣ ਕੇ ਤੇ ਤੁਸੀਂ ਕੁਝੇ ਰੱਖੋ ਤੇ ਨਾਰੀਅਲ ਰੱਖੋ ਤੇ ਇੱਥੇ ਆਣ ਕੇ ਤੁਸੀਂ ਵਿੱਚ ਮੇਖਾਂ ਸੁੱਟ ਜਾਓ ਤੇ ਸੰਦੂਰ ਸੁੱਟ ਜਾਓ। ਇਹ ਸਾਰਾ ਲੋਕਾਂ ਨੂੰ ਪਤਾ ਵਾ। ਮੈਂ ਤੇ ਹਰ ਇੱਕ ਧਰਮ ਦਾ ਸਤਿਕਾਰ ਕਰਦਾ ਔਰ ਸਾਰੇ ਧਰਮਾਂ 'ਚ ਇਹ ਗੱਲ ਲਿਖੀ ਵੀ ਪਾਣੀ ਦੀ ਕਦਰ ਕਰੋ, ਇਨਸਾਨ ਦੀ ਕਦਰ ਕਰੋ, ਇਨਸਾਨ ਬਣੋ, ਜਾਤਾਂ ਪਾਤਾਂ 'ਚ ਨਾ ਵੰਡੋ ਲੋਕਾਂ ਨੂੰ, ਬੰਦੇ ਦੇ ਪੁੱਤ ਬਣ ਕੇ ਤੇ ਕੰਮ ਬੰਦ ਕਰੋ ਆ ਜਿਹੜਾ ਗੰਦ ਪਾਉਣਾ ਜੇ, ਇਹ ਨਾ ਕਰਿਆ ਕਰੋ। ਇਹ ਚੀਜ਼ਾਂ ਜਿਹੜੀਆਂ ਇਹੋ ਗੰਦ ਚੁੱਕ ਕੇ ਤੁਹਾਡੇ ਘਰਾਂ 'ਚ ਸੁੱਟ ਗਈ ਹੈ, ਫਿਰ ਬੂਹੇ 'ਚ ਸੁੱਟਿਆ ਤੇ ਬੰਦੇ ਮਾਰਨ ਤੱਕ ਗੱਲ ਪਹੁੰਚ ਜਾਂਦੀ ਲੋਕਾਂ ਦੇ। ਤੇ ਇੱਥੇ ਤੇ ਸਰਕਾਰ ਸਖਤ ਜਿਹੜਾ ਹੋਵੇ ਥੋੜ੍ਹਾ ਜਿਹਾ, ਤੇ ਜਦੋਂ ਇਹ ਆਉਂਦੇ ਇਹਨਾਂ ਦੇ ਗਲ 'ਚ ਇੱਕ ਸਰੋਪਾ ਪਾਇਆ ਕਰੇ, ਗੈਰ ਜ਼ਿੰਮੇਵਾਰ ਹੋਣ ਦਾ ਇਹਨਾਂ ਨੂੰ ਅਵਾਰਡ ਦੇਵੇ, ਫਿਰ ਇਹਨਾਂ ਨੇ ਹਟਣਾ ਲੋਕਾਂ ਨੇ, ਇੱਦਾਂ ਨਹੀਂ ਹਟਣਾ ਇਹਨਾਂ ਨੇ।
ਠੀਕ ਠੀਕ ਹੈ, ਧੰਨਵਾਦ ਜੀ। ਸੋ ਬਿਲਕੁਲ ਸਿੱਧੇ ਤੌਰ ਤੇ ਸਰਕਾਰਾਂ ਨੂੰ ਵੀ ਇਸ ਜਗ੍ਹਾ ਤੇ ਜਿਹੜਾ ਆ ਜਵਾਬਦੇਹੀ ਹੈਗਾ ਆ, ਕਿਉਂਕਿ ਸੋਨੂੰ ਜੰਡਿਆਲਾ ਲਗਾਤਾਰ ਇਸ ਜਗ੍ਹਾ ਤੇ ਪਹੁੰਚਦੇ ਨੇ। ਸਰਕਾਰਾਂ ਤੇ ਸਵਾਲ ਖੜੇ ਕੀਤੇ ਗਏ ਨੇ ਕਿ ਅਜਿਹਾ ਕਿਉਂ ਕਰਦੀਆਂ ਪਈਆਂ ਨੇ, ਨਹਿਰੀ ਵਿਭਾਗ ਕਿਉਂ ਨਹੀਂ ਇਸ ਜਗ੍ਹਾ ਤੇ ਆਪਣਾ ਜ਼ਿੰਮਾ ਲੈਂਦਾ ਜੋ ਉਹਨਾਂ ਦੀ ਡਿਊਟੀ ਹੈਗੀ ਆ।
ਆਓ ਆ ਗਏ, ਆਹ ਵੇਖੋ ਦੋ ਤੋੜੇ, ਉਹ ਚੰਗਾ ਭਲਾ ਪਾਓ।
ਸੋ ਵੇਖੋ ਇੱਕ ਤਸਵੀਰ ਜਿਹੜੀ ਹੋ ਰਿਹਾ ਉਹ ਵੀ ਦਿਖਾਉਂਦੇ ਆ।
ਇਹ ਇਹ ਦੋ ਤੋੜੇ ਆ ਲਿਫਾਫੇ ਲੈ ਕੇ ਆ, ਫੜੋ, ਆਹ ਵੇਖੋ ਪਰਲੇ ਬੰਨੇ ਜਾਇਓ।
ਫਿਰ ਲੋਕ ਨਾ, ਕਈ ਲੋਕ ਇਹ ਵੀ ਦੇਖੇ ਆ, ਕਈ ਲੋਕ ਇਹ ਵੀ ਦੇਖੇ ਜਿਹੜੇ ਸਾਈਡ ਤੇ ਸਮਾਨ ਨਹੀਂ ਰੱਖ ਕੇ ਜਾਂਦੇ, ਬਲਕਿ ਨਹਿਰਾਂ 'ਚ ਜਲ ਪ੍ਰਵਾਹ ਕਰਕੇ ਜਾਂਦੇ ਆ ਜੀ।
ਇਹ ਵੇਖੋ ਹੁਣ ਜੇ ਮੈਂ ਸਿਆਣਾ ਬਹਿਣਾ ਵਾ, ਇਹਨੂੰ ਮੈਂ ਘੇਰ ਲਿਆ ਨਾ ਤੇ ਇਹਨੇ ਕਹਿਣਾ ਜੀ ਮੇਰੇ ਕੋਲ ਗਲਤੀ ਹੋ ਗਈ ਤੇ ਕੋਈ ਗੱਲ ਨਹੀਂ, ਗਾਂਹ ਨਹੀਂ ਕਰਦਾ, ਤੇ ਇਹਨੇ ਪਰਲੇ ਬੰਨੇ ਜਾ ਕੇ ਕਰ ਜਾਣਾ। ਆਹ ਲਓ,
ਹਾਂ ਬਿਲਕੁਲ।
ਆ ਵੇਖ ਲਓ ਹੁਣ ਤੁਹਾਡੇ ਸਾਹਮਣੇ ਇਹ ਟਲਦੇ ਆ, ਦੱਸੋ ਮੈਨੂੰ।
ਹਲੋ ਜੀ, ਚਲੋ ਸਿਆਣਪ ਵਰਤੀ ਭਾਵੇਂ ਨਾ ਲੱਗਦਾ।
ਇਹ ਇਹਨੇ ਹੁਣ ਨਹੀਂ ਵੇਖਿਓ, ਹੁਣ ਵੇਖਿਓ ਤੁਸੀਂ ਕਿੱਡਾ ਮਤਲਬ ਇਹ ਪੂਰਾ ਜਿੱਦਾਂ ਇਹਨਾਂ ਨੂੰ ਦੱਸ ਕੇ ਘੱਲਦੇ ਆ ਨਾ,
ਅੱਛਾ, ਖੋਲ ਕੇ ਖੋਲ ਕੇ ਸੁੱਟਣ ਲੱਗੇ ਜੇ ਉਹ। ਉਹ ਜਿਹਦੇ ਰੱਖਿਆ ਉਹਨਾਂ ਨੇ, ਮੈਂ ਲੱਗਦਾ ਸਿਆਣਪ ਵਰਤੀ ਇਹਨਾਂ ਨੇ, ਸਾਈਡ ਤੇ ਰੱਖ।
ਬੜੇ ਸਿਆਣੇ ਨੇ ਇਹ ਲੋਕ। ਇਹ ਉਹ ਚਿੱਟਾ ਕੱਪੜਾ ਸੁੱਟਤਾ, ਉਹ ਕਿਸੇ ਗਰੀਬ ਨੂੰ ਦੇ ਦਿਓ ਉੱਤੇ ਲੈਣ ਲਈ, ਹੁਣ ਵਿੱਚੋਂ ਸਵਾਹ ਵੀ ਨਿਕਲੂਗੀ।
ਲਓ ਜੀ,
ਉਹ ਲਓ, ਉਹ ਜੋ ਮਤਲਬ ਗੰਦ ਪਹਿਲੇ ਹੀ ਵਿੱਚੋਂ ਸੁੱਟਤਾ। ਨਹੀਂ ਨਹੀਂ, ਲੋੜ ਹੀ ਨਹੀਂ ਇਹਨਾਂ ਨੂੰ ਭਾਜੀ, ਇਹਨਾਂ ਨੂੰ ਤੁਸੀਂ ਕੀ ਆਵਾਜ਼ ਦਓਗੇ? ਇਹਨਾਂ ਨੂੰ ਪਰਮਾਤਮਾ ਹੀ ਆਵਾਜ਼ ਦਊਗਾ, ਇਹਨਾਂ ਨੂੰ ਚੁੱਕ ਲੈਣਾ ਉਹਨੇ। ਇਹਨਾਂ ਦੇ ਇਹਨਾਂ ਲੋਕਾਂ ਨੇ ਸਮਾਜ ਦਾ ਬੇੜਾ ਗਰਕ ਕੀਤਾ ਨਾ। ਇਹ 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 ਕੋਈ ਚੰਗਾ ਕੰਮ ਕਰਨ ਡਿਆ? ਇਹਨਾਂ ਨੂੰ ਆਵਾਜ਼ ਦੇ ਕੇ ਤੁਸੀਂ ਕੀ ਕਰਨਾ? ਉਹ ਮਾਲਕ ਨੇ ਇਹਨਾਂ ਨੂੰ ਸਵਾਸ ਦੇ ਕੇ ਭੇਜੇ, ਨਾ ਸ਼ੁਕਰੇ ਲੋਕ ਆ। ਉਹ ਵੇਖੋ, ਇਹਨਾਂ ਕਿੱਥੇ ਲੇਖਾ ਦੇਣਗੇ ਦੱਸੋ ਮੈਨੂੰ? ਆਹ ਸਾਰੀ ਨਹਿਰ ਗੰਦੀ ਕਰਦੇ ਹਟਦਾ ਇਹ ਤੇ ਮਗਰੋਂ ਇਹਨੂੰ ਕਿਸੇ ਨੇ ਧੱਕਾ ਮਾਰਤਾ ਜਾਂ ਉੱਦਾਂ ਡਿੱਪਿਆ ਤੇ ਕਹਿਣਾ ਜੀ ਉੱਥੇ ਜਾਦੂ ਟੂਣੇ ਕਰਨ ਗਿਆ ਸੀ ਤੇ ਤੇ ਕੋਈ ਚੀਜ਼ਾਂ ਭਾਰੀ ਪੈ ਗਈਆਂ।
ਉਹ ਚੁੰਨੀਆਂ ਬੰਨੀਆਂ ਜੀ ਨਾਰੀਅਲ ਦੇ ਨਾਲ, ਕੋਈ ਮੈਨੂੰ ਲੱਗਦਾ ਸੋ ਸੁੱਖਿਆ ਹੋਣਾ ਉਹਨਾਂ ਨੇ ਮੈਨੂੰ ਲੱਗਦਾ।
ਇਹੋ ਕਿਸੇ ਗਰੀਬ ਨੂੰ ਹੀ ਦੇ ਦਿੰਦੇ। ਤੂੰ ਭਾਜੀ ਇੱਧਰ ਲਿਆਓ, ਇੱਥੇ ਆ ਵੇਖੋ, ਇੱਥੋਂ ਵਿਖਾਓ, ਇੱਥੇ ਵਿਖਾਓ ਲਿਆ ਕੇ, ਆਓ ਵੇਖੋ। ਇਹ ਜੋ ਮਰਜ਼ੀ ਸੁੱਟ ਲੈਣ, ਜੋ ਮਰਜ਼ੀ ਕਰ ਲੈਣ, ਕੁਝ ਨਹੀਂ ਬਣਨਾ। ਇਹ ਚੀਜ਼ਾਂ ਸਭ ਇੱਥੇ ਰਹਿ ਜਾਣੀਆਂ। ਇਹ ਇਨਸਾਨੀਅਤ ਕਦਰ ਕਰਦੇ ਹੀ ਨਹੀਂ ਲੋਕ, ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ। ਇਹ ਲੋਕਾਂ ਨੂੰ ਮਾਨਸਿਕ ਰੋਗੀ ਜਿਨ੍ਹਾਂ ਨੂੰ ਕਹਿੰਦੇ ਨਾ, ਉਹ ਹੋ ਗਿਆ। ਇਹਨਾਂ ਨੂੰ ਪਤਾ ਹੀ ਨਹੀਂ ਆ ਵੀ ਅਸੀਂ ਦੁਨੀਆ ਤੇ ਆਏ ਆ, ਜੀਵਨ ਕਿੱਡਾ ਅਨਮੋਲ ਆ, ਪ੍ਰਮਾਤਮਾ ਵੱਲੋਂ ਦਿੱਤਾ ਹੋਇਆ ਜੀਵਨ ਆ। ਉਹ ਲਓ, ਉਹ ਗੰਦੇ ਕੱਪੜੇ ਸੁੱਟਣ ਆਇਆ, ਦੱਸੋ ਹੁਣ।
ਅੱਛਾ ਭਾਜੀ, ਕੀ ਨਾਂ ਜੀ ਤੁਹਾਡਾ?
ਗੁਰਜੰਟ ਸਿੰਘ,
ਕਿੱਥੋਂ ਆਏ ਹੋ, ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਰਜਿੰਦਰ ਨਗਰ।
ਕਿੱਦਾਂ ਦੇਖਦੇ ਹੋ ਇਸ ਪਾਣੀ ਨੂੰ ਗੰਦਲਾ ਕੀਤਾ ਜਾ ਰਿਹਾ, ਵਹਿਮਾਂ ਚ ਆਏ ਲੋਕ ਕਿੱਦਾਂ ਦੂਸ਼ਿਤ ਕਰ ਰਹੇ ਇਸ ਪਾਣੀ ਨੂੰ? ਇਹੀ ਪਾਣੀ ਜਿਹੜਾ ਸਾਡੇ ਘਰਾਂ ਦੇ ਵਿੱਚ ਹੁੰਦਾ, ਇਹੀ ਪਾਣੀ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ, ਕਿਉਂ ਆਪਾਂ ਇੱਦਾਂ ਕਰ ਰਹੇ?
ਬੜਾ ਮਾੜਾ ਕੰਮ ਹੈ ਜੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਬਿਲਕੁਲ। ਕੀ ਕਹਿਣਾ ਚਾਹੁੰਦੇ ਭਾਜੀ, ਕੀ ਹਾਲਾਤ ਬਣਾਏ ਲੋਕਾਂ ਨੇ? ਫਿਰ ਵੀ ਕੀ ਲੱਗਦਾ ਤੁਹਾਨੂੰ, ਲੱਗਦਾ ਸਹੀ ਕਰ ਰਹੇ ਲੋਕ?
ਨਹੀਂ, ਗਲਤ ਕਰਨ ਦੇ।
ਹੂੰ
ਠੀਕ ਹੈ ਜੀ।
ਬਿਲਕੁਲ, ਅਜਿਹੇ ਹਾਲਾਤ ਲੋਕਾਂ ਨੇ ਬਣਾ ਦਿੱਤੇ ਨੇ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜ਼ਿਕਰ ਕਰਦੇ ਹਾਂ, ਪਰ ਇਹ ਬਾਣੀ ਦੀ ਬੇਅਦਬੀ ਲੋਕ ਕਰਦੇ ਹੋਏ ਨਜ਼ਰ ਆ ਰਹੇ ਆ। ਮਾਤਾ ਧਰਤ ਮਹੱਤ ਦਾ ਜ਼ਿਕਰ ਕਰੀਏ ਤਾਂ ਧਰਤੀ ਆਪਾਂ ਵੈਸੇ ਗੰਦਲੀ ਕਰ ਰਹੇ ਹਾਂ, ਜਿੱਥੇ ਇੰਨਾ ਕੂੜਾ ਸੁੱਟਿਆ ਜਾ ਰਿਹਾ। ਪਿਤਾ ਆਪਾਂ ਇਸ ਬਾਣੀ ਦੇ ਵਿੱਚ ਜ਼ਿਕਰ ਕਰਦੇ ਹਾਂ ਇਸ ਪਾਣੀ ਨੂੰ, ਜਿਹਨੂੰ ਵੀ ਗੰਦਲਾ ਕੀਤਾ ਜਾ ਰਿਹਾ ਆ, ਹਵਾ ਦੂਸ਼ਿਤ ਜਿਹੜੀ ਹੋ ਰਹੀ ਹੈ। ਸੋ ਕਿਤੇ ਨਾ ਕਿਤੇ ਜ਼ਰੂਰ ਮਨ ਬੇਚੈਨ ਹੁੰਦਾ ਆ, ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਅਜਿਹਾ ਕਦੋਂ ਠੀਕ ਹੋਏਗਾ, Punjab ਦੇ ਹਾਲਾਤ, ਗੁਰੂ ਨਗਰੀ ਅੰਮ੍ਰਿਤਸਰ ਦੇ ਹਾਲਾਤ ਕਦੋਂ ਠੀਕ ਹੋਣਗੇ। ਆਸ ਕਰਦੇ ਹਾਂ ਇਸ ਵੀਡੀਓ ਤੋਂ ਬਾਅਦ ਲੋਕ ਜ਼ਰੂਰ ਇੱਕ ਚੰਗਾ ਸੁਨੇਹਾ ਆਪਣੇ ਮਨ ਦੇ ਵਿੱਚ ਰੱਖਣਗੇ, ਅੱਗੇ ਤੋਂ ਇਸ ਜਗ੍ਹਾ ਤੇ ਇਸ ਨਹਿਰ ਨੂੰ ਗੰਦਲਾ ਨਹੀਂ ਬਲਕਿ ਪੂਜਣ ਆਇਆ ਕਰਨਗੇ, ਇਸ ਨਹਿਰ ਨੂੰ ਮੱਥਾ ਟੇਕਣ ਆਇਆ ਕਰਨਗੇ। ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।